ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਅੱਜ ਅਸੀਂ ਬਣਾ ਕੇ ਤਿਆਰ ਕੀਤੇ ਹੈ ਆਲੂ ਚਿੱਲੀ। ਪਨੀਰ ਚਿੱਲੀ, ਸੋਇਆ ਚਿੱਲੀ ਤੁਸੀਂ ਬਹੁਤ ਵਾਰ ਬਣਾਏ ਹੋਣੇ ਆ ਤੇ ਖਾਧੇ ਵੀ ਹੋਣੇ ਆ। ਕਦੇ ਤੁਸੀਂ ਆਲੂ ਚਿੱਲੀ ਬਣਾ ਕੇ ਕਦੇ ਨਹੀਂ ਖਾਧਾ ਹੋਣਾ। ਇਹ ਬਹੁਤ ਹੀ ਵਧੀਆ ਬਣਦਾ। ਜਿਸ ਤਰ੍ਹਾਂ ਅਸੀਂ ਸੋਇਆ ਚਿੱਲੀ ਜਾਂ ਪਨੀਰ ਚਿੱਲੀ ਬਣਾਉਂਦੇ ਆ, ਆਲੂ ਵੀ ਇਸੇ ਤਰ੍ਹਾਂ ਬਣਾਏ ਜਾਂਦੇ ਆ। ਇਹ ਖਾਣ ਵਿੱਚ ਬਹੁਤ ਹੀ ਵਧੀਆ, ਬਸ ਇਹਦਾ ਫਲੇਵਰ ਥੋੜ੍ਹਾ ਜਿਹਾ ਅਲੱਗ ਹੋ ਜਾਂਦਾ ਹੈ। ਇਸ ਦੇ ਲਈ ਬਹੁਤਾ ਕੁਛ ਨਹੀਂ ਚਾਹੀਦਾ, ਆਲੂ ਚਾਹੀਦੇ, ਸ਼ਿਮਲਾ ਮਿਰਚ ਤੇ ਪਿਆਜ਼। ਇਹਦੇ ਨਾਲ ਆਲੂ ਚਿੱਲੀ ਬਣ ਕੇ ਤਿਆਰ ਹੋ ਜਾਂਦਾ। ਬਿਲਕੁਲ ਉਸੇ ਤਰ੍ਹਾਂ ਦੇ ਬਣਦੇ ਆ ਜਿਸ ਤਰ੍ਹਾਂ ਅਸੀਂ ਰੇਹੜੀਆਂ ਜਾਂ ਹੋਟਲਾਂ ਵਿੱਚ ਖਾਂਦੇ ਆ, ਉਹੀ ਫਲੇਵਰ ਤੇ ਬਿਲਕੁਲ ਆਸਾਨ ਤਰੀਕੇ ਦੇ ਨਾਲ ਘਰ ਵਿੱਚ ਬਣ ਕੇ ਤਿਆਰ ਹੋ ਜਾਂਦੇ ਆ। ਤੁਸੀਂ ਵੀ ਇੱਕ ਵਾਰ ਇਹਨੂੰ ਜ਼ਰੂਰ ਟਰਾਈ ਕਰਿਓ। ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਵੇਗੀ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਜੁੜਿਆ ਰਹੋ HK Punjabi kitchen ਦੇ ਨਾਲ। ਇਹ ਅਸੀਂ ਚਿੱਲੀ ਆਲੂ ਕਿਸ ਤਰ੍ਹਾਂ ਬਣਾਏ ਆ, ਆਓ ਬਣਾ ਕੇ ਤਿਆਰ ਕਰਦੇ ਆ ਬਿਲਕੁਲ ਆਸਾਨ ਤਰੀਕੇ ਦੇ ਨਾਲ ਚਿੱਲੀ ਆਲੂ। ਆਲੂ ਚਿੱਲੀ ਬਣਾਉਣ ਦੇ ਲਈ ਅਸੀਂ ਆਲੂਆਂ ਨੂੰ ਧੋ ਕੇ ਇਹਨਾਂ ਨੂੰ ਕੱਟ ਕੇ ਰੱਖ ਲਿਆ ਹੈ ਤੇ ਇਸ ਦੇ ਲਈ ਸਾਨੂੰ ਪਿਆਜ਼, ਇੱਕ ਪਿਆਜ਼ ਲੈ ਲਿਆ, ਸ਼ਿਮਲਾ ਮਿਰਚ ਤੇ ਹਰੇ ਪਿਆਜ਼ ਉਹ ਲੈ ਲਏ ਆਪਾਂ। ਇਹਨਾਂ ਦੀ ਕਟਿੰਗ ਕਰਕੇ ਇਸ ਤਰ੍ਹਾਂ ਰੱਖ ਲਈ ਹੈ। ਜਿਸ ਤਰ੍ਹਾਂ ਸੋਇਆ ਚਿੱਲੀ, ਪਨੀਰ ਚਿੱਲੀ ਬਣਾਉਂਦੇ ਆ, ਅੱਜ ਉਸੇ ਤਰੀਕੇ ਦੇ ਨਾਲ ਅਸੀਂ ਆਲੂ ਚਿੱਲੀ ਬਣਾ ਕੇ ਤਿਆਰ ਕਰਨਾ ਹੈ। ਪਹਿਲਾਂ ਤਾਂ ਅਸੀਂ ਆਲੂਆਂ ਨੂੰ ਫਰਾਈ ਕਰਕੇ ਰੱਖ ਲੈਂਦੇ ਆ। ਹੁਣ ਚੱਲਦੇ ਆ ਗੈਸ ਵੱਲ, ਕਰਦੇ ਆ ਆਲੂਆਂ ਨੂੰ ਫਰਾਈ। ਗੈਸ ਤੇ ਪੈਨ ਰੱਖ ਲਿਆ, ਇਹਦੇ ਵਿੱਚ ਪਾ ਲੈਂਦੇ ਆ 2 ਤੋਂ 3 ਚਮਚੇ ਰਿਫਾਈਂਡ ਤੇਲ। ਤੁਸੀਂ ਥੋੜ੍ਹਾ ਤੇਲ ਪਾ ਕੇ ਵੀ ਆਲੂਆਂ ਨੂੰ ਫਰਾਈ ਕਰ ਸਕਦੇ ਹੋ, ਜ਼ਿਆਦਾ ਤੇਲ ਪਾ ਕੇ ਵੀ ਫਰਾਈ ਕਰ ਸਕਦੇ ਹੋ। ਤੇਲ ਸਾਡਾ ਗਰਮ ਹੋ ਗਿਆ, ਇਹਦੇ ਵਿੱਚ ਪਾ ਲੈਂਦੇ ਅਸੀਂ ਆਲੂ। ਇਹਨਾਂ ਨੂੰ ਪਹਿਲਾਂ ਕੱਲਿਆਂ ਨੂੰ ਹੀ ਹੈ ਚੰਗੀ ਤਰ੍ਹਾਂ ਇਹਨਾਂ ਨੂੰ ਪਕਾ ਲੈਣਾ, ਬਿਲਕੁਲ ਕੱਚੇ ਨਹੀਂ ਰਹਿਣੇ ਚਾਹੀਦੇ ਹੈ, ਪੂਰੀ ਤਰ੍ਹਾਂ ਇਹਨਾਂ ਨੂੰ ਪਕਾ ਕੇ ਰੱਖ ਲੈਣਾ ਹੈ।
ਆਲੂ ਵੀ ਸਾਡੇ ਐਨ ਫਰਾਈ ਹੋ ਗਏ ਆ। ਅਸੀਂ ਨਾ ਤੇਲ ਸਾਈਡ ਨੂੰ ਇਸ ਤਰ੍ਹਾਂ ਕਰਕੇ ਆਲੂਆਂ ਨੂੰ ਨਿਕਾਲ ਕੇ ਰੱਖ ਲੈਂਦੇ ਆ ਕਿ ਤੇਲ ਵੀ ਐਨ ਆਲੂਆਂ 'ਚ ਸਾਰਾ ਹੀ ਨਿਕਲ ਜਾਵੇ। ਇਸ ਤਰ੍ਹਾਂ ਤੁਸੀਂ ਸਾਈਡ ਨੂੰ ਕਰ ਲੈਣੇ ਆ ਤੇ ਇਹਦੇ ਨਾਲ ਤੇਲ ਬਿਲਕੁਲ ਵੀ ਵਿੱਚ ਨਹੀਂ ਰਹਿੰਦਾ। ਹੁਣ ਉਸੀ ਤੇਲ ਵਿੱਚ ਅਸੀਂ ਮਿਰਚਾਂ ਲਈਆਂ, ਇਹਨਾਂ ਨੂੰ ਅੱਧ ਪਕਾ ਲੈਣੀਆਂ, ਪੂਰੀ ਤਰ੍ਹਾਂ ਨਹੀਂ ਪਕਾਣਾ, ਬਸ ਥੋੜ੍ਹੀ ਜਿਹੀ ਪਕਾਣੀਆਂ ਹੈ। 2 ਤੋਂ 3 ਕੁ ਮਿੰਟ ਤੁਸੀਂ ਇਹਨਾਂ ਨੂੰ ਪਕਾ ਲੈਣਾ, ਉਨੇ ਕੁ ਮਿੰਟ ਵਿੱਚ ਇਹ ਐਨ ਹਲਕੀਆਂ ਜਿਹੀਆਂ ਪੱਕ ਜਾਂਦੀਆਂ ਹੈ। ਮਿਰਚਾਂ ਨੂੰ 2 ਕੁ ਮਿੰਟ ਹੋ ਗਿਆ, ਹੁਣ ਨਾਲ ਹੀ ਇਹਦੇ ਵਿੱਚ ਪਾ ਦਿੰਦੇ ਅਸੀਂ ਪਿਆਜ਼। ਬਸ 1 ਕੁ ਮਿੰਟ ਪਿਆਜ਼ ਤੇ ਮਿਰਚਾਂ ਇਹਨਾਂ ਨੂੰ ਹੋਰ ਪਕਾ ਲੈਣਾ ਹੈ। ਜੇ ਤੁਸੀਂ ਪਨੀਰ ਚਿੱਲੀ ਜਾਂ ਸੋਇਆ ਚਿੱਲੀ ਖਾਣਾ ਬਿਲਕੁਲ ਪਸੰਦ ਨਹੀਂ ਕਰਦੇ, ਤਾਂ ਤੁਸੀਂ ਇਸ ਤਰ੍ਹਾਂ ਆਲੂ ਪਾ ਕੇ ਉਹੀ ਫਲੇਵਰ ਦੇ ਤੁਸੀਂ ਆਲੂ ਚਿੱਲੀ ਬਣਾ ਕੇ ਤਿਆਰ ਕਰ ਸਕਦੇ ਹੋ। ਤਰੀਕਾ ਬਿਲਕੁਲ ਉਹੀ ਤਰੀਕਾ ਹੈ, ਬਸ ਇਹਦਾ ਫਲੇਵਰ ਥੋੜ੍ਹਾ ਜਿਹਾ ਚੇਂਜ ਹੋ ਜਾਣਾ ਹੈ। ਉਹਨਾਂ ਵਿੱਚ ਪਨੀਰ ਪਾਇਆ ਜਾਂਦਾ ਹੈ ਜਾਂ ਸੋਇਆ ਪਾਇਆ ਜਾਂਦੇ ਹੈ। ਹੁਣ ਅਸੀਂ ਇਹਦੇ ਵਿੱਚ ਪਾਏ ਜਾਣੇ ਹੈ ਆਲੂ। ਸ਼ਿਮਲਾ ਮਿਰਚ ਤੇ ਪਿਆਜ਼ ਵੀ ਸਾਡੇ ਭੁੱਜ ਗਏ ਆ। ਹੁਣ ਇਸੇ ਤਰ੍ਹਾਂ ਅਸੀਂ ਇਹਨਾਂ ਨੂੰ ਇਸ ਤਰ੍ਹਾਂ ਸਾਈਡ ਨੂੰ ਕਰਕੇ ਇਹਨਾਂ ਦਾ ਵੀ ਤੇਲ ਨਿਕਾਲ ਲੈਣਾ ਤੇ ਬਾਅਦ ਵਿੱਚ ਇਸੀ ਤੇਲ ਨਾਲ ਦੁਬਾਰਾ ਸਾਡਾ ਫੇਰ ਤੜਕਾ ਲੱਗ ਜਾਣਾ ਹੈ। ਐਨ ਇਸ ਤਰ੍ਹਾਂ ਆਪਾਂ ਸਾਈਡ ਨੂੰ ਕਰਕੇ ਤੇਲ ਦੇਖੋ ਹੁਣ ਕਿੰਨਾ ਤੇਲ ਨਿਕਲ ਜਾਂਦਾ ਹੈ। ਬਸ 1 ਮਿੰਟ ਇਸੇ ਤਰ੍ਹਾਂ ਪਿਆ ਰਹਿਣ ਦੇਣਾ ਤੇ 1 ਮਿੰਟ ਬਾਅਦ ਐਨ ਤੇਲ ਥੱਲੇ ਆ ਜਾਣਾ ਹੈ। ਉਸੀ ਤੇਲ ਵਿੱਚ ਹੁਣ ਦੁਬਾਰਾ ਅਸੀਂ ਫੇਰ ਲਸਣ ਤਰ੍ਹਾਂ ਬਰੀਕ ਬਰੀਕ ਕਟਿੰਗ ਕਰ ਲੈਣੀ ਇਹਦੀ, ਜਾਂ ਇਹਦੀ ਚੋਪਿੰਗ ਕਰਕੇ ਵੀ ਪਾ ਸਕਦੇ ਹੋ, ਤੇ ਹਰੀ ਮਿਰਚ ਇਹ ਪਾ ਲੈਣੀ ਹੈ। ਬਸ ਇਹਨਾਂ ਨੂੰ ਵੀ ਬਸ 1 ਜਾਂ 2 ਕੁ ਮਿੰਟ ਇਹਨਾਂ ਨੂੰ ਪਕਾ ਲੈਣਾ ਹੈ। ਜਦ ਤੱਕ ਸਾਡੇ ਲਸਣ ਤੇ ਮਿਰਚ ਭੁੱਜਦੀ ਆ, ਅਸੀਂ ਇੱਕ ਕੌਲੀ ਵਿੱਚ 2 ਚਮਚੇ ਕੌਰਨਸਟਾਰ ਦੇ ਪਾ ਲਏ ਹੈ। ਇਹਦੇ ਵਿੱਚ ਪਾਣੀ ਪਾ ਕੇ ਇਹਦਾ ਘੋਲ ਤਿਆਰ ਕਰ ਲੈਣਾ। ਜੇ ਕੌਰਨਸਟਾਰ ਨਹੀਂ ਹੈ ਤਾਂ ਤੁਸੀਂ ਇਹਦੇ ਵਿੱਚ ਆਰਾਰੋਟ ਵੀ ਪਾ ਸਕਦੇ ਹੋ, ਕੌਰਨਸਟਾਰ ਵੀ, ਦੋਹੇ ਚੀਜ਼ਾਂ ਸੇਮ ਤੋਂ ਇੱਕੋ ਕੰਮ ਕਰਦੀਆਂ ਇਹ। ਘੋਲ ਬਣਾ ਕੇ ਆਪਾਂ ਰੱਖ ਲਿਆ ਹੈ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਨਮਕ, ਟੇਸਟ ਦੇ ਮੁਤਾਬਕ ਪਾਣਾ। ਨਮਕ ਪਹਿਲਾਂ ਥੋੜ੍ਹਾ ਜਿਹਾ ਘੱਟ ਪਾਣਾ ਹੈ ਕਿ ਇਹਦੇ ਵਿੱਚ ਅਸੀਂ ਸੋਇਆ ਸੌਸ ਵੀ ਪਾਣੀ ਹੈ ਤੇ ਉਹਦੇ ਵਿੱਚ ਵੀ ਨਮਕ ਹੁੰਦਾ ਹੈ, ਇਸ ਲਈ ਤੁਸੀਂ ਥੋੜ੍ਹਾ ਹੀ ਨਮਕ ਪਾਣਾ ਹੈ। ਬਸ ਥੋੜ੍ਹਾ ਜਿਹਾ ਪਾ ਦਿੰਦੇ ਆ ਹਲਦੀ ਪਾਊਡਰ। ਵਿੱਚ ਪਾ ਦਿੰਦੇ ਅਸੀਂ ਫਰਾਈ ਕੀਤੀਆਂ ਆਲੂ, ਪਿਆਜ਼ ਤੇ ਸ਼ਿਮਲਾ ਮਿਰਚ।
ਇਹ ਪਾ ਦੇਣੀ ਹੈ। ਇਹਨਾਂ ਨੂੰ ਕਰਦੇ ਆ ਮਿਕਸ। ਹੁਣ ਅਸੀਂ ਇਹਦੇ ਵਿੱਚ ਪਾ ਦਿੰਦੇ ਆ, ਕੋਈ ਵੀ ਕੈਚਅਪ ਪਾ ਲੈਣਾ ਹੈ। ਤੇ ਇੱਕ ਚਮਚਾ ਪਾ ਲੈਣਾ ਹੈ ਵਾਈਟ ਸਿਰਕਾ ਤੇ ਸੋਇਆ ਸੌਸ ਪਾ ਲੈਣੀ ਹੈ। ਪਾ ਕੇ ਇਹਨਾਂ ਨੂੰ ਕਰ ਲੈਣਾ ਮਿਕਸ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਘੋਲ ਬਣਾਇਆ ਹੋਇਆ ਜਿਹੜਾ ਕੌਰਨਸਟਾਰਚ। ਇਹਦੇ ਨਾਲ ਇਹ ਫਾਇਦਾ ਹੁੰਦਾ ਹੈ ਕਿ ਫਲੇਵਰ ਬਹੁਤ ਵਧੀਆ ਆਉਂਦਾ ਹੈ। ਜਿਸ ਤਰ੍ਹਾਂ ਮਨਚੂਰੀਅਨ ਦੀ ਗ੍ਰੇਵੀ ਹੁੰਦੀ ਹੈ ਗਾੜ੍ਹੀ ਗਾੜ੍ਹੀ ਜਿਹੀ, ਉਸ ਤਰ੍ਹਾਂ ਦੇ ਇਹਦੇ ਨਾਲ ਥੋੜ੍ਹਾ ਜਿਹਾ ਗਾੜ੍ਹਾਪਨ ਆ ਜਾਂਦਾ ਹੈ। ਜੇ ਤੁਸੀਂ ਗ੍ਰੇਵੀ ਵਾਲੇ ਬਣਾਉਣੇ ਆ ਤਾਂ ਤੁਸੀਂ ਪਹਿਲਾਂ ਪਾਣੀ ਪਾ ਕੇ ਤੇ ਇਹਦੇ ਵਿੱਚ ਬਾਅਦ ਵਿੱਚ ਕੌਰਨਸਟਾਰਚ ਪਾਉਣਾ ਹੈ। ਜੇ ਇਸ ਤਰ੍ਹਾਂ ਬਣਾਉਣੇ ਆ ਤਾਂ ਇਹਦੇ ਵਿੱਚ ਤੁਸੀਂ ਪਾਣੀ ਦਾ ਇਸਤੇਮਾਲ ਨਾ ਕਰਿਓ। ਇਸ ਤਰ੍ਹਾਂ ਗੈਸ ਬਿਲਕੁਲ ਲੋ ਕਰਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਕਿ ਕੌਰਨਸਟਾਰਚ ਹੈ ਜਿਹੜਾ ਪਾਇਆ ਇਹਦੇ ਵਿੱਚ, ਐਨ ਗਾੜ੍ਹਾ ਹੋਣ ਲੱਗ ਪੈਂਦਾ, ਜਲਦੀ ਹੀ ਥੱਲੇ ਲੱਗਣ ਲੱਗ ਪੈਣਾ। ਇਸ ਲਈ ਗੈਸ ਬਿਲਕੁਲ ਲੋ ਕਰ ਲੈਣਾ ਹੈ। ਹੁਣ ਬਣ ਕੇ ਸਾਡੇ ਤਿਆਰ ਹੈ ਚਿੱਲੀ ਆਲੂ। ਬਹੁਤ ਹੀ ਵਧੀਆ ਬਣਦੇ। ਇੱਕ ਤਾਂ ਇਹਨੂੰ ਟਾਈਮ ਨਹੀਂ ਲੱਗਦਾ, ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੇ ਆ। ਹੁਣ ਤੁਸੀਂ ਦੇਖ ਸਕਦੇ ਹੋ ਬਿਲਕੁਲ ਉਸੇ ਤਰ੍ਹਾਂ ਦੇ, ਤੇ ਖਾਣ ਨੂੰ ਵੀ ਬਹੁਤ ਟੇਸਟੀ ਹੈ, ਬਹੁਤ ਹੀ ਜ਼ਿਆਦਾ ਵਧੀਆ ਬਣਿਆ ਤੇ ਬੱਚੇ ਤਾਂ ਇਹਨੂੰ ਬੜੇ ਚਾਅ ਨਾਲ ਖਾ ਲੈਂਦੇ ਆ। ਐਂਡ ਵਿੱਚ ਪਾ ਦਿੰਦੇ ਇਹਦੇ ਵਿੱਚ ਅਸੀਂ ਹਰਾ ਪਿਆਜ਼। ਬਿਲਕੁਲ ਜਦ ਆਪਾਂ ਗੈਸ ਬੰਦ ਕਰ ਦੇਣਾ, ਸਾਡਾ ਬਣ ਜਾਣਾ, ਉਸ ਤੋਂ ਬਾਅਦ ਹੀ ਪਾਣਾ। ਜੇ ਹਰਾ ਪਿਆਜ਼ ਨਹੀਂ ਹੈ ਤੁਹਾਡੇ ਪਾਸ ਤਾਂ ਤੁਸੀਂ ਇਹਦੇ ਵਿੱਚ ਹਰਾ ਧਨੀਆ ਵੀ ਪਾ ਸਕਦੇ ਹੋ। ਹੁਣ ਪਰੋਸਦੇ ਆ ਬੱਚਿਆਂ ਨੂੰ ਗਰਮਾ ਗਰਮ ਆਲੂ ਚਿੱਲੀ। ਬਹੁਤ ਹੀ ਵਧੀਆ ਬਣਿਆ ਤੇ ਖੁਸ਼ਬੂ ਵੀ ਇਹਦੀ ਬਹੁਤ ਹੀ ਵਧੀਆ ਆਉਂਦੀ ਹੈ। ਇਸ ਤਰ੍ਹਾਂ ਤੁਸੀਂ ਵੀ ਇਹਨੂੰ ਆਲੂਆਂ ਨੂੰ ਇੱਕ ਅਲੱਗ ਫਲੇਵਰ ਦੇ ਬਣਾ ਕੇ ਖਿਲਾ ਸਕਦੇ ਹੋ। ਉਮੀਦ ਆ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਜ਼ਰੂਰ ਪਸੰਦ ਆਉਂਦੀ ਹੈ। ਜੇ ਇਸ ਤਰ੍ਹਾਂ ਦੇ ਨਵੀਆਂ ਨਵੀਆਂ ਵੀਡੀਓ ਦੇਖਣਾ ਤੁਸੀਂ ਪਸੰਦ ਕਰਦੇ ਹੋ ਤਾਂ ਮੇਰੇ ਚੈਨਲ HK Punjabi kitchen ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਜਿਸ ਵਿੱਚ ਅਸੀਂ ਹਰ ਰੋਜ਼ ਇੱਕ ਨਵੀਂ ਵੀਡੀਓ ਲੈ ਕੇ ਆਉਂਦੇ ਹੈ, ਜਿਹੜੀ ਅਸੀਂ ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਦੇ ਹੈ। ਪਨੀਰ ਆਲੂ ਚਿੱਲੀ ਬਣਾ ਕੇ ਤਿਆਰ ਕੀਤਾ ਹੈ। ਜੁੜੇ ਰਹੋ HK Punjabi kitchen ਦੇ ਨਾਲ। ਮਿਲਦੇ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।